Gagandeep Kaur Sandhu.
And we have practical nursing, pharma technician.
ਹਾਂਜੀ, Seminar ਬਹੁਤ ਵਧੀਆ ਸੀਗਾ, ਅ, ਬਹੁਤ Informative ਸੀਗਾ।
These all our programs are available.
ਉਹਨਾਂ ਨੇ ਸਾਨੂੰ ਬਹੁਤ ਸਮਝਾਇਆ IELTS ਦੀ ਟ੍ਰੇਨਿੰਗ ਬਾਰੇ, that how we have to prepare for our exam, and they also tell us about ਕਿ ਤੁਸੀਂ ਯੂਨੀਵਰਸਿਟੀ 'ਚ ਕਿੱਦਾਂ ਅਪਲਾਈ ਕਰਨਾ, ਕੀ ਲੋਨ ਕ੍ਰਾਈਟੇਰੀਆ, ਯੂਨੀਵਰਸਿਟੀਜ਼ ਆਈਆਂ ਸੀਗੀਆਂ ਇੱਥੇ, ਕਾਫੀ ਟਾਈ ਅਪਸ ਹੈ ਜਿੱਦਾਂ global ਐਜੂਕੇਅਰ ਦੇ, ਐਂਡ ਉਹਨਾਂ ਨੇ ਸਾਨੂੰ ਲੋਨਸ ਬਾਰੇ ਵੀ ਦੱਸਿਆ, ਤੁਸੀਂ ਸਟੱਡੀ ਲੋਨ ਕਿੱਦਾਂ ਅਪਲਾਈ ਕਰਨਾ।
This is like हमारी जो application fees है वो क्या है, approximately one fifty C A D के अराउंड एप्लीकेशन फीस है। Four to six working weeks का टैग है हमारे सब ऑफर लेटर के लिए, and that you can apply with us if you are interested. Done, done from my
Here to answer all your queries.
My name is Harpreet Kaur.
ਅੱਜ ਜੋ ਸੈਮੀਨਾਰ ਹੋਇਆ, ਕਿੰਨਾ ਕੁ ਹੈਲਪਫੁਲ ਰਿਹਾ students ਦੇ ਲਈ?
Please, and there is one announcement for all the students who travel by bus to uh, like to Paris.
ਹਾਂਜੀ, ਅੱਜ ਜੋ ਇਵੈਂਟ ਹੈ ਜਿਹੜਾ ਗਲੋਬਲ ਐਜੂਕੇਅਰ ਵੱਲੋਂ organise ਕੀਤਾ ਗਿਆ ਸੀ, students ਨੇ ਕਾਫੀ ਜ਼ਿਆਦਾ ਜਿੱਦਾਂ knowledge ਇੱਥੋਂ ਗੇਨ ਕੀਤੀ।
The bags have been settled in the front door. ਠੀਕ ਹੈ, please do carry them.
ਅਹ, ਜਿ- ਜੋ ਵੀ ਉਹਨਾਂ ਨੂੰ ਕੁਆਇਰੀ ਸੀ, ਜਿੱਦਾਂ ਵੀਜ਼ਾ consultancy ਨੂੰ ਲੈ ਕੇ ਜਾਂ ਫਿਰ ਉਹਨਾਂ ਦੀ ਕੋਈ IELTS ਨੂੰ ਲੈ ਕੇ ਕੋਈ ਵੀ ਕੁਆਇਰੀ ਸੀਗੀਆਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਪੈਸ਼ਲ ਇਵੈਂਟ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸੀਗਾ।
Bags ਜਿੱਥੇ ਕਾਊਂਟਰ ਲੱਗੇ ਸੀ for the Q R scanning, ਉੱਥੇ ਪਹੁੰਚ ਚੁੱਕੀ ਹੈ। ਪਲੀਜ਼ ਉੱਥੋਂ ਤੋਂ ਆਪਣੇ ਹੈਂਡ ਬੈਗਸ ਜਿਹੜੇ ਹੈਗੇ ਅਵੇਲ ਕਰ ਲਓ। Thank you so much, have a good day.
ਬਹੁਤ ਵਧੀਆ ਤਰੀਕੇ ਨਾਲ ਸਾਰੀ ਚੀਜ਼ ਨੂੰ ਆ ਕੇ ਡੀਲ ਕੀਤਾ ਗਿਆ ਹੈ। ਸਾਰੇ ਸਟੂਡੈਂਟਸ ਨੇ ਕਾਫੀ ਜ਼ਿਆਦਾ ਜਿੱਦਾਂ ਨੌਲੇਜ ਇਹ ਤੋਂ ਗੇਨ ਕੀਤੀ ਹੈ।
ਅ, ਇਹਦੇ ਵਿੱਚ ਅੱਜ I D P ਜੋ IELTS ਦੀ ਨੂੰ ਦੀ ਮਾਲਕ ਹੈ, ਕਰਤਾ ਧਰਤਾ ਸਾਰਾ ਕੁਝ, ਉਹਨਾਂ ਦੇ ਮਿਸਟਰ ਜਾਰਜ ਜੌਨ, ਇੱਕ ਜਿਵੇਂ ਗਲੋਬਲ IELTS ਦੇ ਟੀਚਰ ਹੈ, ਉਹ ਉਹਨਾਂ ਨੇ ਆ ਕੇ ਸਟੂਡੈਂਟਸ ਨੂੰ ਐਡਰੈਸ ਕੀਤਾ ਹੈ ਤੇ IELTS ਦੀਆਂ ਬਰੀਕੀਆਂ ਬਾਰੇ ਜਾਣੂ ਕਰਾਇਆ।
ਕਿਵੇਂ ਦਾ ਰਿਸਪੌਂਸ ਇੱਥੇ ਰਿਹਾ ਬੱਚਿਆਂ ਦੇ ਵਿੱਚ?
ਵਧੀਆ ਜੀ, ਬਹੁਤ ਸੋਹਣਾ ਰਿਸਪੌਂਸ ਰਿਹਾ। ਸਟੂਡੈਂਟਸ ਨੇ ਬੜੇ ਇੰਟਰਸਟ ਨਾਲ, ਉਹਨਾਂ ਦਾ ਤਕਰੀਬਨ ਦੋ ਘੰਟੇ ਦਾ ਸੈਸ਼ਨ ਸੀ, ਸਵਾਲ ਜਵਾਬ ਵੀ ਹੋਏ। ਸਟੂਡੈਂਟਸ ਦੇ ਬਹੁਤ ਸਾਰੇ ਡਾਊਟ ਸੀ ਜੋ IELTS ਨੂੰ ਲੈ ਕੇ, ਉਹ ਕਲੀਅਰ ਕੀਤੇ ਅੱਜ ਉਹਨਾਂ ਨੇ।
ਬੈਨੀਫਿਟ ਕੀ ਹੈ ਇਸ ਚੀਜ਼ ਦਾ ਸਟੂਡੈਂਟਸ?
ਬੈਨੀਫਿਟ ਤਾਂ ਇਹ ਆ ਜੀ, ਦੇਖੋ, ਜਿਹੜੇ ਹੁਣ ਮਾਪਿਆਂ ਨੂੰ ਜਾਂ ਬੱਚਿਆਂ ਦੇ ਮਾਈਂਡ ਵਿੱਚ ਕੁਐਸਚਨ ਸੀਗੇ ਵੀ ਜਿਵੇਂ ਪਤਾ ਨਹੀਂ IELTS ਕਰਨ, ਪਹਿਲਾਂ ਤਾਂ IELTS ਦੇ ਲਈ ਸੀ ਜੋ ਸਵਾਲ ਵੀ ਅਸੀਂ ਜੇ ਕੋਈ ਇੰਸਟੀਚਿਊਟ, ਹੁਣ ਕਈ ਹਜ਼ਾਰਾਂ ਇੰਸਟੀਚਿਊਟ ਖੁੱਲੇ ਹੋਏ ਆ, ਵੀ ਤੁਸੀਂ ਉਹਨਾਂ ਨੇ ਮਤਲਬ ਸਟੂਡੈਂਟਸ ਨੂੰ ਇਹ ਇਨਕਰੇਜ ਕੀਤਾ ਵੀ ਤੁਸੀਂ ਚੰਗੇ ਇੰਸਟੀਚਿਊਟ ਵਿੱਚ ਐਡਮਿਸ਼ਨ ਲਓ, ਜਿਵੇਂ ਗਲੋਬਲ ਐਡੂਕੇਅਰ ਹੈ। ਮਤਲਬ ਕਹਿਣ ਦਾ ਇਹ ਹੈ ਜੀ, ਅੱਜ ਸਟੂਡੈਂਟਸ ਦੀ ਐਕਸਾਈਟਮੈਂਟ ਬਹੁਤ ਹੈ। ਕਲਾਸ ਬਾਰ੍ਹਵੀਂ ਦੇ ਉਹਨਾਂ ਨੇ ਪੇਪਰ ਦਿੱਤੇ ਆ ਹੁਣੇ। ਸੋ ਉਹਨਾਂ ਦਾ ਮਤਲਬ ਇਹ ਸੀਗਾ, ਕੁਝ ਇੰਸਟੀਚਿਊਟ ਹੈ ਜਿਨ੍ਹਾਂ ਨੂੰ I D P ਵੱਲੋਂ ਵੀ ਮਾਨਤਾ ਨਹੀਂ ਹੈਗੀ, ਤਾਂ ਸਟੂਡੈਂਟਸ ਇਹੋ ਜਿਹੇ ਇੰਸਟੀਚਿਊਟਸ ਵਿੱਚ ਨਾ ਪੜ੍ਹਨ, ਕਿਸੇ ਚੰਗੇ ਇੰਸਟੀਚਿਊਟ ਤੋਂ ਹੀ ਨੌਲੇਜ ਜਾਂ ਆਪਣੀ ਜੋ ਟ੍ਰੇਨਿੰਗ ਕਰਨ ਲੈਣੀ ਉਹ ਲੈਣ।
ਅੱਜ ਯੂਨੀਵਰਸਿਟੀਆਂ ਵੀ ਅ, ਬੁਲਾਈਆਂ ਗਈਆਂ ਸੀ, ਅ, ਬੈਂਕਾਂ ਵੀ ਬੁਲਾਈਆਂ ਗਈਆਂ ਸੀ, ਉਹਨਾਂ ਵੱਲੋਂ ਕਿੰਨਾ ਕੁ ਹੈਲਪਫੁਲ ਰਿਹਾ?
ਯੂਨੀਵਰਸਿਟੀਜ਼ ਆ ਹੁਣ ਵੀ ਦੇਖੋ ਜੀ ਬੱਚਿਆਂ ਨੂੰ ਐਡਰੈਸ ਕਰ ਰਹੀਆਂ ਬੈਕ ਤੇ। ਉਹ ਕੈਨੇਡਾ ਤੋਂ, ਆਸਟ੍ਰੇਲੀਆ, ਅਮਰੀਕਾ, ਸਾਰੀਆਂ ਕੰਟਰੀਜ਼ ਤੋਂ ਯੂਨੀਵਰਸਿਟੀਜ਼ ਆਈਆਂ। ਸਟੂਡੈਂਟਸ ਦੇ ਜੋ ਵੀ ਸਵਾਲ ਹੈ ਕਿ ਉਹਨਾਂ ਨੇ ਕੋਰਸ ਕਿਹੜੇ ਲੈਣੇ ਆ, ਉਹਨਾਂ ਦੀ ਫੀਸ ਕਿੰਨੀ ਹੋਊਗੀ, ਇਨਟੇਕ ਕਦੋਂ, ਕਲਾਸਿਸ ਸਟਾਰਟ ਹੈ, ਕਿਹੜੇ ਸਬਜੈਕਟਸ ਉਹਨਾਂ ਕੋਲੇ ਪਹਿਲਾਂ ਬਾਰ੍ਹਵੀਂ ਦੇ ਵਿੱਚ ਮੈਡੀਕਲ ਹੈ ਜਾਂ ਨਾਨ ਮੈਡੀਕਲ ਹੈ, ਉਹਦੇ ਰੈਲੇਵੈਂਟ ਕਿਹੜੇ ਕੋਰਸ ਬਣਦੇ ਆ, ਉਹਨਾਂ ਦਾ ਫਿਊਚਰ ਵਿੱਚ ਇਹਨਾਂ ਨੂੰ ਫਾਇਦਾ ਕੀ ਹੋਊਗਾ, ਇਹ ਸਾਰੀਆਂ ਗੱਲਾਂ ਬਾਰੇ ਯੂਨੀਵਰਸਿਟੀਆਂ ਨੇ ਜਾਣੂ ਕਰਵਾਇਆ।
ਜਿੱਥੋਂ ਤੱਕ ਬੈਂਕਾਂ ਦੀ ਸਵਾਲ ਹੈ, ਬੈਂਕਾਂ ਨੇ ਜਿਵੇਂ ਮਤਲਬ ਸਟੂਡੈਂਟਸ ਦੇ ਜੇ ਹੁਣ ਖਰਚੇ ਜੀ ਬਹੁਤ, ਮਤਲਬ ਜਿਵੇਂ ਸਟੂਡੈਂਟ ਵੀਜ਼ੇ ਤੇ ਜਾਣ ਵਾਲੇ ਬੱਚਿਆਂ ਦੀ ਫੀਸ ਬਹੁਤ ਜ਼ਿਆਦਾ ਹੋ ਗਈ ਹੈ, ਜੀ ਆਈ ਸੀ ਦੁੱਗਣੀ ਹੋ ਗਈ ਹੈ, ਤਾਂ ਬੈਂਕਾਂ ਨੇ ਆਪਣੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਹੈ ਕਿ ਤੁਸੀਂ ਭਾਵੇਂ ਦੋ ਸਾਲ ਪੜ੍ਹੋ, ਡਿਪਲੋਮਾ ਕਰੋ, ਡਿਗਰੀ ਕਰੋ, ਆਸਟ੍ਰੇਲੀਆ ਪੜ੍ਹੋ, ਅਮਰੀਕਾ ਪੜ੍ਹੋ, ਕੈਨੇਡਾ ਪੜ੍ਹੋ, ਤੁਹਾਡੀ ਸਾਰੀ ਫੀਸ ਬੈਂਕਾਂ ਇੱਥੋਂ ਇੰਡੀਆ ਤੋਂ ਭੇਜਣਗੀਆਂ। ਤੁਸੀਂ ਆਪਦੀ ਪੜ੍ਹਾਈ ਵੱਲ ਧਿਆਨ ਦਿਓ। ਪੜ੍ਹਾਈ ਦੇ ਦੌਰਾਨ ਕੰਮ ਵੱਲ ਡਿਵਰਟ ਹੋ ਕੇ ਇਹਨਾਂ ਦੇ ਕਈ ਵਾਰੀ ਸਬਜੈਕਟ ਚੋਂ ਫੇਲ ਹੋ ਜਾਂਦੇ ਸਟੂਡੈਂਟ, ਦੁਬਾਰਾ ਕਰਨੇ ਪੈਂਦੇ ਇਹਨਾਂ ਨੂੰ ਉਹ ਸਮੈਸਟਰ ਆਪਦੇ, ਉਹਦੀ ਫੀਸ ਦੁਬਾਰਾ ਭਰਨੀ ਪੈਂਦੀ ਹੈ ਤੇ ਨਾਲ ਨਾਲ ਕਈ ਵਾਰੀ ਵੀਜ਼ਿਆਂ ਦੀ, ਕਿਉਂਕਿ ਮਨਿਆਦ ਪੂਰਾ ਪੂਰਾ ਮਿਲਿਆ ਹੁੰਦਾ ਜਿੰਨੀ ਪੜ੍ਹਾਈ ਹੈ, ਕਈ ਵਾਰੀ ਉਹ ਵੀ ਖਤਮ ਹੋ ਜਾਂਦੇ, ਇਹਨਾਂ ਨੂੰ ਵਧਾਉਣੇ ਪੈਂਦੇ ਆ, ਕਈਆਂ ਦੇ ਉਹ ਵੱਧਦੇ ਨਹੀਂ। ਸੋ ਸਟੂਡੈਂਟਸ ਨੂੰ ਇੱਥੋਂ ਹੀ ਸਾਰੀ ਜਾਣੂ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਜੇ ਬੈਂਕਾਂ ਤੋਂ ਲੋਨ ਲੈਂਦੇ ਹੋ, ਉਹਦੇ ਫਾਇਦੇ ਕੀ ਹੈ। ਇਕੱਲਾ ਚਲੋ ਜੋ ਇੱਕ ਫੈਸਿਲਿਟੀ ਜਿਹੜਾ ਬੰਦਾ, ਜਿਹੜਾ ਸਟੂਡੈਂਟ ਤਾਂ ਜਾਂ ਮਾਪੇ ਨਹੀਂ ਫੀਸ ਭਰ ਸਕਦੇ, ਜਿਨ੍ਹਾਂ ਕੋਲੇ ਫਾਈਨੈਂਸ਼ੀਅਲੀ ਬਾਹਲੇ ਸਟਰੋਂਗ ਨਹੀਂ, ਉਹਨਾਂ ਨੂੰ ਤਾਂ ਚਲੋ ਇਸ ਚੀਜ਼ ਦੀ ਲੋੜ ਹੈ ਇੱਕ, ਬਾਕੀਆਂ ਨੂੰ ਜਿਹੜੇ ਭਰ ਸਕਦੇ ਆ ਉਹਨਾਂ ਨੂੰ ਵੀ ਉਹਨਾਂ ਨੇ ਤਾਂ ਇਸ ਗੱਲ ਦੇ ਲਈ ਇਨਕਰੇਜ ਕੀਤਾ ਹੈ। ਸਰਕਾਰ ਬੱਚਿਆਂ ਨੂੰ ਕਹਿੰਦੀ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਤੁਸੀਂ ਕਮਾਈ ਵੱਲ ਨਾ ਧਿਆਨ ਦਿਓ। ਪਰ ਫੇਰ ਵੀ ਜੇ ਕੋਈ ਬੱਚੇ ਕਮਾਈ ਕਰਕੇ ਆਪਦੀ ਫੀਸ ਆਪ ਮੈਨੇਜ ਕਰਨਾ ਚਾਹੁੰਦੇ ਆ, ਜੇ ਉਹ ਸਟੱਡੀ ਲੋਨ ਲੈ ਲੈਣਗੇ ਤਾਂ ਕੋਈ ਗੱਲ ਨਹੀਂ, ਕਈ ਵਾਰੀ ਕੰਮ ਨਹੀਂ ਵੀ ਮਿਲਦਾ ਤਾਂ ਰਿਸਕ ਨਹੀਂ ਹੋਊ।